ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਤੇ ਚੜ੍ਹਦੀ ਕਲਾ ਵਿੱਚ ਰੱਖਣ ਤੇ ਸਾਰਿਆਂ ਦੀਆਂ ਦੁੱਖ ਦੂਰ ਕਰਨ, ਚਿੰਤਾਵਾਂ ਦੂਰ ਕਰਨ। ਤੇ ਲਓ ਜੀ, ਅੱਜ ਆਪਾਂ ਬਹੁਤ ਦਿਨਾਂ ਪਿੱਛੋਂ ਇਹ ਸਵੀਟ ਇੱਕ ਰੈਸਪੀ ਲੈ ਕੇ ਆਏ ਹਾਂ। ਪਿਓਰ ਦੁੱਧ ਦੀ ਪਿਓਰ ਮਿਲਕ ਕੇਕ ਬਣਾਇਆ ਆਪਾਂ ਨੇ। ਤੇ ਆਪਾਂ ਨਾ ਇਹਦੇ ਵਿੱਚ ਪਹਿਲਾਂ ਸੈਟਿੰਗ ਕਰ ਲਈ। ਇਹ ਜ਼ਿਆਦਾ ਸੀਗਾ ਤੇ ਫਿਰ ਇਹ ਔਖਾ ਵੀ ਹੋ ਹੋਊਗਾ ਹੁਣ ਮੈਨੂੰ ਕੱਟਣਾ। ਫਿਰ ਆਪਾਂ ਦੁਬਾਰਾ ਇਹਨੂੰ ਥਾਲੀ ਵਿੱਚ, ਵੱਡੀ ਵਿੱਚ ਉਹ ਕਰਾਂਗੇ। ਤੇ ਅੱਗੇ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਤੁਸੀਂ ਚੈਨਲ ਤੇ ਨਵੇਂ ਆਉਂਦੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਨੇ ਨਾ ਇਕੱਲੇ ਪਿਸਤੇ ਹੀ ਲਾਏ। ਇੱਧਰ ਆਪਾਂ ਨੇ ਹੁਣ ਕੜਾਹੀ ਲੈ ਲਈ। ਕੜਾਹੀ ਦੇ ਵਿੱਚ ਪਹਿਲਾਂ ਮੈਂ ਨਾ ਇਹਦੇ ਵਿੱਚ ਅੱਧਾ ਕੁ ਕੱਪ, ਅੱਧੇ ਕੱਪ ਤੋਂ ਵੀ ਘੱਟ ਪਾਣੀ ਲਿਆ, ਕਿਉਂਕਿ ਫਿਰ ਨਾ ਥੱਲੇ ਨਹੀਂ ਦੁੱਧ ਜੰਮਦਾ ਗਾ। ਤੇ ਇੱਧਰ ਆਪਾਂ ਨੇ ਜੱਗ ਦੁੱਧ ਦਾ ਲਿਆ, ਡੇਢ ਕੁ ਕਿੱਲੋ ਦੁੱਧ ਹੋਊਗਾ, ਥੋੜ੍ਹਾ ਜਿਹਾ ਵੱਧ ਘੱਟ ਹੋਊਗਾ, ਹੈ ਨਾ। ਤੇ ਹੁਣ ਆਪਾਂ ਇਹਨੂੰ ਉਬਲਣਾ ਰੱਖਿਆ ਦੁੱਧ ਨੂੰ। ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਣਦਾ, ਕੋਈ ਔਖਾ ਨਹੀਂ ਵੀ ਇਹਦੇ ਸਿਰ 'ਤੇ ਹੀ ਖੜ੍ਹ ਕੇ ਰਹਿ ਖੜ੍ਹੇ ਰਹਿਣਾ। ਤੇ ਇੱਧਰ ਦੁੱਧ ਆਪਣਾ ਬਹੁਤ ਵਧੀਆ ਰਿੱਝ ਗਿਆ, ਵੇਖੋ ਤੁਸੀਂ। ਤੇ ਹੁਣ ਮੈਂ ਇਹਦੇ ਵਿੱਚ ਦਹੀਂ ਪਾਇਆ। ਮੈਂ ਇਹਦੇ ਵਿੱਚ ਕੋਈ ਵੀ ਕੈਮੀਕਲ ਵਾਲੀ ਚੀਜ਼ ਨਹੀਂ ਪਾਈ, ਜਿਵੇਂ ਕਿ ਵੀ ਉਹ ਹੁੰਦੀ। ਤੇ ਇੱਧਰ ਆਪਾਂ ਨੇ ਦਹੀਂ ਪਾਇਆ ਗਾ, ਹੋਰ ਆਪਾਂ ਕੁਛ ਨਹੀਂ ਪਾਇਆ, ਜਿਵੇਂ ਵਿਨੈਗਰ ਵਗੈਰਾ ਕੋਈ ਚੀਜ਼ ਨਹੀਂ ਪਾਈ ਗੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫਿਰ ਲਾਂਗੇ, ਆਪਣੇ ਆਪ ਹੀ ਫਟਣ ਲੱਗ ਜੂਗਾ। ਤੇ ਉਹ ਸੀਗਾ ਉਹ ਜਿਹੜਾ ਸੁੱਕਾ ਦੁੱਧ, ਉਹ ਤਾਂ ਆਪਣੇ ਆਪ ਹੀ ਆਪਾਂ ਲਾਹ ਲਵਾਂਗੇ ਬਾਅਦ ਵਿੱਚ ਇਸੇ ਕੜਛੀ ਦੇ ਨਾਲ। ਅੱਜ ਮੈਂ ਕੜਛੀ ਤਾਂ ਯੂਸ ਕਰਕੇ ਵੇਖੀ, ਭਾਈ ਕਹਿੰਦਾ ਨਾ ਇਹਦੇ ਵਿੱਚ ਭਲਾਂ ਦੀ ਜਿਵੇਂ ਮਰਜ਼ੀ ਖੁਰਚਣੇ ਮਾਰੀ ਜੋ, ਕੁਛ ਮਰਜ਼ੀ ਇਹਦੇ ਵਿੱਚ ਮਾਰੀ ਜੋ, ਤੇ ਇਹਦੇ 'ਚ ਸਕਰੈਚ ਨਹੀਂ ਪੈਂਦੇ। ਮੈਂ ਕਿਹਾ ਚੱਲ ਟਰਾਈ ਤਾਂ ਕਰਕੇ ਵੇਖੀਏ, ਭਾਈ ਦੀ ਗੱਲ ਸਹੀ ਹੈ ਕਿ ਝੂਠ ਬੋਲਦੇ ਹੈ ਨਾ ਭਾਂਡੇ ਵੇਚਣ ਵਾਲੇ। ਤੇ ਦੇਖੋ ਤੁਸੀਂ, ਇਹ ਦੁੱਧ ਆਪਣਾ ਕਿੰਨਾ ਸੋਹਣਾ ਫਟ ਗਿਆ। ਤੇ ਇਸੇ ਤਰ੍ਹਾਂ ਹੀ ਇਹਨੇ ਇਹਨੇ ਗਾੜ੍ਹਾ ਹੋ ਜਾਣਾ। ਕੁਛ ਮੇਰੇ ਕੋਲ ਪਨੀਰ ਪਿਆ, ਮੈਂ ਉਹ ਵੀ ਮਿਕਸ ਕਰ ਦੂੰਗੀ ਵਿੱਚ। ਤੇ ਇਹ ਇਹ ਬਹੁਤ ਹੀ ਵਧੀਆ ਚੀਜ਼ ਬਣਦੀ ਹੈ, ਕਿਉਂਕਿ ਜੇ ਆਪਾਂ ਰੀਜਨਲ ਬਣਾਉਣੇ, ਬਣਾ ਤਾਂ ਆਪਾਂ ਨਕਲ ਤਾਂ ਆਪਾਂ ਕੁਛ ਵੀ ਕਰ ਲੈਂਦੇ ਹੈ ਨਾ, ਡੁਪਲੀਕੇਟ ਮੈਂ ਵੀ ਬਣਾ ਲੈਂਦੀ ਹਾਂ, ਜਿਵੇਂ ਵੀ ਮੀਨਜ ਬਰੀਡਾਂ ਤੋਂ ਬਣਾ ਲਿਆ, ਕਣਕ ਦਾ ਬਣਾ ਲਿਆ, ਹੈ ਨਾ। ਤੇ ਅੱਗੇ ਆਪਾਂ ਨੇ ਪਾਈ ਸੀਗੀ ਵੀ ਦਲੀਏ ਦਾ ਬਣਾਇਆ ਸੀਗਾ। ਤੇ ਇਹਦੇ ਨਾਲ ਹੀ ਆਪਾਂ ਨੇ ਹੁਣ ਇਹਦੇ ਵਿੱਚ ਖੰਡ ਪਾ ਦਿੱਤੀ ਹੈਗੀ। ਖੰਡ ਅਸੀਂ ਹਿਸਾਬ ਦੀ ਪਾਈ ਹੈ, ਜ਼ਿਆਦਾ ਨਹੀਂ ਪਾਈ ਗੀ, ਠੀਕ ਜੇ ਮਿੱਠਾ ਤੁਸੀਂ ਆਪਦੇ ਹਿਸਾਬ ਮੁਤਾਬਕ ਪਾ ਦਿੰਦੇ ਆ। ਤੇ ਨਾਲ ਆਪਾਂ ਨੇ ਇਲਾਇਚੀਆਂ ਪਾਈਆਂ ਸੀਗੀਆਂ। ਤੇ ਹੁਣ ਇਹ ਖੰਡ ਵੀ ਨਾਲ ਇਹਦੇ ਪੱਕ ਜੂਗੀ ਤੇ ਇਹਦਾ ਕਲਰ ਆਪਣੇ ਆਪ ਹੀ ਚੇਂਜ ਹੋ ਜੂਗਾ। ਜਿਵੇਂ ਕਿ ਕਹਿ ਦਿੰਦੇ ਉੱਚੀ ਜਿਹੀ ਟਰੇ ਦੇ ਵਿੱਚ ਜਮਾਈਏ ਤੇ ਦੋ ਕਲਰ ਆ ਜਾਂਦੇ ਆ, ਤੇ ਇਹਦੇ ਵਿੱਚ ਕਲਰ ਆਪਣੇ ਆਪ ਹੀ ਚੇਂਜ ਹੋ ਜੂਗਾ। ਹੁਣ ਇਹ ਦੁੱਧ ਪੱਕੂਗਾ, ਨਾਲੇ ਖੰਡ ਪੱਕੂਗੀ। ਤੇ thank you so ਮੱਚ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ, ਹੈ ਨਾ।
ਅਤੇ ਕਿਉਂਕਿ ਮੇਰੇ ਮੇਰੀ ਭਰਜਾਈ ਦੀ ਭਤੀਜੀ ਐਕਸਪਾਇਰ ਹੋਣ ਕਰਕੇ ਨਾ ਵੀਡੀਓ ਨਹੀਂ ਪਾਈ ਗਈ ਸੀ, ਕਿਉਂਕਿ ਟੈਨਸ਼ਨ ਹੁੰਦੀ, ਜਿਹੜਾ ਬੰਦਾ ਆਪ ਦੁਖੀ ਹੋਵੇ ਨਾ ਅਤੇ ਉਹਦੇ ਕਰਕੇ ਉਹ ਹੁੰਦਾ। ਹੁਣ ਅੱਜ ਉਹਨੂੰ ਕਿੰਨੇ ਦਿਨ ਹੋ ਗਏ, ਮੈਂ ਸੋਚਿਆ ਚੱਲ ਕੋਈ ਨਾ ਨਾ ਵੀ ਹੁਣ ਕੰਮ ਵੀ ਆਪਾਂ ਨੂੰ ਜ਼ਰੂਰੀ ਹੁੰਦੇ ਆ, ਪਰ ਟੈਨਸ਼ਨ ਤਾਂ ਹੁੰਦੀ। ਇੱਧਰ ਪਨੀਰ ਪਾ ਦਿੱਤਾ ਸੀ ਮੈਂ, ਮੇਰੇ ਕੋਲ ਪਿਆ ਸੀਗਾ, ਅਤੇ ਇਹ ਪਾਤਾ, ਨਾਲ ਇਹ ਵੀ ਮਿਕਸ ਹੋ ਜੂਗਾ, ਨਾਲੇ ਜ਼ਿਆਦਾ ਬਣ ਜੂਗੀ, ਨਾਲੇ ਥੋੜ੍ਹਾ ਟੇਸਟ ਡਿਫਰੈਂਟ ਹੋ ਜੂਗਾ। ਅਤੇ ਆਪਾਂ ਇਸੇ ਤਰ੍ਹਾਂ ਕਰਕੇ ਇਹਨੂੰ ਇਹਨੇ ਆਪਣੇ ਆਪ ਹੀ ਮਿਕਸ ਹੋ ਜਾਣਾ ਜਦੋਂ ਇਹ ਥੋੜ੍ਹਾ ਜਿਹਾ ਇਹਨੂੰ ਸੇਕ ਲੱਗਿਆ ਨਾ, ਕਿਉਂਕਿ ਹੁਣ ਆਈਸ 'ਚ ਪਿਆ ਸੀ ਫਰਿੱਜ ਦੇ ਵਿੱਚ ਅਤੇ ਥੋੜ੍ਹਾ ਠੰਡਾ ਸੀਗਾ, ਅਤੇ ਹੁਣ ਇਹ ਨਾਲ ਦੀ ਨਾਲ ਉਹ ਜੋ ਦੇਖੋ ਤੁਸੀਂ, ਇਹਦਾ ਕਲਰ ਚੇਂਜ ਹੋ ਗਿਆ ਨਾ ਖੰਡ ਪਾਉਣ ਦੇ ਨਾਲ। ਅਤੇ ਜੇ ਅਗਰ ਆਪਾਂ ਨੇ ਕਲਾਕੰਦ ਬਣਾਉਣੀ ਆ, ਫਿਰ ਆਪਾਂ ਖੰਡ ਲੇਟ ਪਾ ਸਕਦੇ ਨਾ। ਅਤੇ ਹੁਣ ਮੈਂ ਇੱਧਰ ਨਾਲ ਘਿਓ ਪਾ ਦੂੰਗੀ ਥੋੜ੍ਹਾ ਜਿਹਾ। ਘਿਓ ਦੇ ਨਾਲ ਥੋੜ੍ਹਾ ਜਿਹਾ ਇਹਦਾ ਜਿਹੜਾ ਨਾ ਟੈਕਸਚਰ ਥੋੜ੍ਹਾ ਜਿਹਾ ਵਧੀਆ ਹੋ ਜਾਂਦਾ ਵੀ ਮੀਨਜ਼, ਅਤੇ ਨਾਲੇ ਇਹਦੇ ਵੀ ਜਦੋਂ ਆਪਾਂ ਪੀਸ ਕੱਟਦੇ ਹਾਂ ਕੋਈ ਦਿੱਕਤ ਨਹੀਂ ਆਉਂਦੀ ਗੀ। ਅਤੇ ਇਸੇ ਤਰ੍ਹਾਂ ਹੀ ਇਹਨੇ ਹੁਣ ਹੋਰ ਵੀ ਗਾੜ੍ਹਾ ਹੋ ਜਾਊਗਾ, ਜਿਹੜਾ ਪਾਣੀ ਹੈਗਾ ਉਹ ਸੁੱਕ ਜਾਊਗਾ। ਅਤੇ ਆਪਾਂ ਕੁਛ ਵੀ ਘਰ ਦੇ ਵਿੱਚ ਬਣਾ ਸਕਦੇ ਨਾ, ਕਿਉਂਕਿ ਜਦੋਂ ਘਰੇ ਬਈਆਂ ਚੀਜ਼ਾਂ ਤੋਂ ਆਪਣੇ ਕੋਲੇ ਕਿਤੇ ਦੁੱਧ, ਜਿਹੜੀਆਂ ਭੈਣਾਂ ਦੁੱਧ ਮੁੱਲ ਲੈਂਦੀਆਂ, ਦੁੱਧ ਬਚ ਜਾਂਦਾ ਹੈ ਨਾ, ਅਤੇ ਆਪਾਂ ਕੁਛ ਵੀ ਚੀਜ਼ ਬਣਾ ਸਕਦੇ ਹਾਂ। ਬ੍ਰੈਡ ਤੋਂ ਵੀ ਬਣ ਜਾਂਦਾ ਹੈ, ਕਣਕ ਤੋਂ ਵੀ ਬਣ, ਕਣਕ ਦੇ ਦਲੀਏ ਤੋਂ ਵੀ ਬਣ ਜਾਂਦਾ, ਭਲਾ ਤੁਸੀਂ ਚੌਲਾਂ ਤੋਂ ਵੀ ਬਣਾ ਲਵੋ, ਹੈ ਨਾ, ਉਹ ਤਾਂ ਆਪਣੀ ਮਰਜ਼ੀ ਹੁੰਦੀ। ਪਰ ਮੈਂ ਅੱਜ ਰੀਜਨਲ ਬਣਾਇਆ, ਮੇਰੇ ਕੋਲ ਦੁੱਧ ਪਿਆ ਸੀਗਾ। ਅਤੇ ਇੱਧਰ ਨਾਲ ਮੈਂ ਥੋੜ੍ਹਾ ਜਿਹਾ ਗੁਲਾਬ ਜਲ ਪਾ ਦਿੱਤਾ ਟੇਸਟ ਵਾਸਤੇ, ਉਹ ਤੁਹਾਡੀ ਮਰਜ਼ੀ ਤੁਸੀਂ ਪਾਉਣਾ ਹੈ ਕਿ ਨਹੀਂ ਪਾਉਣਾ ਗਾ, ਹੈ ਨਾ। ਅਤੇ ਹੁਣ ਇਹ ਦੇਖੋ ਤੁਸੀਂ, ਵਧੀਆ ਸੁੱਕ ਗਿਆ ਗਾ, ਥਿੱਕ ਹੋ ਗਿਆ ਗਾ, ਅਤੇ ਇਹਨੂੰ ਆਪਾਂ ਜਿਵੇਂ ਮਰਜ਼ੀ ਉਹ ਕਰ ਸਕਦੇ ਹੈਗੇ। ਦੇਖੋ ਤੁਸੀਂ, ਇਹ ਜਮਾਂ ਪੈਨ ਦੇ ਨਾਲੋਂ ਹਟ ਗਿਆ ਗਾ। ਅਤੇ ਮੇਰੀ ਮੰਮੀ ਬਹੁਤ ਖੁਸ਼ ਹੁੰਦੀ ਆ ਚੀਜ਼ਾਂ ਦੇਖ ਦੇਖ ਕੇ, ਕਹਿ ਦਿੰਦੀ ਨਾਲੇ ਤਾਂ ਘਰੇ ਮੌਜ ਬਣ ਜਾਂਦੀ। ਅਤੇ ਪਹਿਲਾਂ ਮੈਂ ਨਾ ਇਹਦੇ ਵਿੱਚ ਸੈੱਟ ਕੀਤਾ ਸੀਗਾ, ਅਤੇ because ਨਾ ਇਹ ਛੋਟੀ ਆ, ਮੈਨੂੰ ਫਿਰ ਇਹਦੇ ਵਿੱਚ ਮੈਂ ਕਿਹਾ ਕੱਟਣ ਲੱਗਿਆ ਦਿੱਕਤ ਆਊਗੀ, ਫਿਰ ਮੈਂ ਨਾ ਥਾਲੀ ਵਿੱਚ ਇਹ ਕਿੱਲੋ ਤੋਂ ਉੱਤੇ ਉੱਤੇ ਬਣ ਗਿਆ ਮਿਲਕ ਕੇਕ, ਦੇਖੋ ਤੁਸੀਂ। ਅਤੇ ਆਪਣੇ ਹੁਣ ਤਿੰਨ ਚਾਰ ਦਿਨ ਬੰਨੇ ਆ ਵਧੀਆ, ਕੋਈ ਕੋਈ ਆਪਾਂ ਨੂੰ ਉਹ ਨਹੀਂ ਹੈਗਾ ਗਾ। ਅਤੇ ਕਿਉਂਕਿ ਜਦੋਂ ਵੀ ਘਰੇ ਕੋਈ ਚੀਜ਼ ਖਾਣ ਨੂੰ ਜੀਅ ਕਰੇ ਨਾ, ਅਤੇ ਆਪਾਂ ਕੁਛ ਵੀ ਮਿੱਠਾ ਵੀ ਇਸੇ ਤਰ੍ਹਾਂ ਮਿੰਟਾਂ 'ਚ ਤਿਆਰ ਕਰ ਸਕਦੇ ਹਾਂ, ਹੈ ਨਾ। ਸੈਕਿੰਡ ਨੰਬਰ 'ਤੇ ਕੋਈ ਨਮਕੀਨ ਬਣਾ ਕੇ ਰੱਖ ਲਓ, ਗੁੜ ਵਾਲੀਆਂ ਮੱਠੀਆਂ ਬਣਾ ਕੇ ਰੱਖ, ਕੁਛ ਵੀ ਬਣਾ ਕੇ ਰੱਖ ਲਓ, ਕਿਉਂਕਿ ਘਰ ਦੀ ਬਣੀ ਚੀਜ਼ ਤਾਂ ਹਰੇਕ ਹੀ ਰੀਝ ਨਾਲ ਹੁੰਦੀ ਆ, ਹੈ ਨਾ। ਅਤੇ ਇਸੇ ਤਰ੍ਹਾਂ ਹੀ ਸਾਰੇ ਇੱਕ ਦੂਜੇ ਨੂੰ ਸਪੋਰਟ ਕਰਦੇ ਰਿਹਾ ਕਰੋ, because ਕਿਉਂਕਿ ਆਪਾਂ ਸਪੋਰਟ ਦੇ ਨਾਲ ਹੀ ਉਹ ਹਾਂ। ਅਤੇ ਪਰ ਨਾ ਮੈਂ ਉਹ ਨਹੀਂ ਮੈਨੂੰ ਗੱਲ ਚੰਗੀ ਲੱਗੀ, ਜੇ ਕਿਸੇ ਦਾ ਤੁਸੀਂ ਚੈਨਲ ਸਬਸਕ੍ਰਾਈਬ ਕਰਦੇ ਹੋ ਨਾ, ਮੈਂ ਕੱਲ੍ਹ ਇੱਕ ਵੀਡੀਓ ਦੇਖੀ ਸੀਗੀ, ਤਾਮਿਲਨਾਡੂ ਦੀ ਸੀਗੀ ਅਤੇ ਹਿੰਦੀ 'ਚ ਸੀਗੀ ਉਹਨਾਂ ਦੀ ਵੀਡੀਓ ਸਾਰੀ, ਅਤੇ ਉਹ ਕਹਿੰਦੇ ਨਾ ਵੀ ਸਾਡਾ ਚੈਨਲ ਵੀ ਦਿਨ ਦਿਨ ਵੀ ਨਾ ਸਾਡੇ ਸਬਸਕ੍ਰਾਈਬਰ ਘੱਟਦੇ ਆ, ਵਿਊ ਘੱਟਦੇ ਆ।
ਅਤੇ ਉਹਨਾਂ ਦੇ ਥੱਲੇ ਕਈਆਂ ਪੰਜਾਬੀਆਂ ਨੇ ਵੀ ਕਮੈਂਟ ਕੀਤਾ ਸੀ, ਸਾਡੇ ਨਾਲ ਵੀ ਇੱਦਾਂ ਹੀ ਹੁੰਦਾ। ਹੁੰਦਾ ਵੀ ਆ ਵੀ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਦਿੰਦੇ, ਫਿਰ ਉਹ ਅਨਸਬਸਕ੍ਰਾਈਬ ਕਰ ਦਿੰਦੇ। ਅਤੇ ਇਸ ਤਰ੍ਹਾਂ ਨਾ ਕਰਿਆ ਕਰੋ ਤੁਸੀਂ। ਅਗਰ ਜੇ ਤੁਹਾਡੀ ਇੱਕ ਵੋਟ ਦੇ ਨਾਲ ਕੋਈ ਜਿੱਤਦਾ ਹੈ ਨਾ, ਤਾਂ ਉਹਦੀ ਜਿੱਤ ਦੀ ਖੁਸ਼ੀ ਮਨਾਇਆ ਕਰੋ ਅਤੇ ਕਿਸੇ ਦੀ ਰੀਸ ਕਰਿਆ ਕਰੋ, ਉਹਨੂੰ ਦੇਖ ਕੇ ਨਾ ਕੋਈ ਸੜਿਆ ਨਾ ਕਰੋ, ਹੈ ਨਾ। ਅਤੇ ਵੀਡੀਓ ਫੁੱਲ ਵਾਚ ਕਰਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਾਂਗੇ ਆਪਾਂ ਫਿਰ ਨੈਕਸਟ ਰੈਸਪੀ ਦੇ ਨਾਲ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਤੁਸੀਂ, ਪੀਸ ਵੀ ਸੋਹਣੇ ਬਣ ਗਏ ਅਤੇ ਮੈਂ ਤਾਂ ਵੱਡੇ ਵੱਡੇ ਬਣਾ ਲਏ, ਕਿਉਂਕਿ ਆਪਾਂ ਤਾਂ ਘਰੇ ਖਾਣੇ, ਆਪਾਂ ਕਿਹੜੇ ਵੇਚਣੇ ਆ, ਸੇਲ ਕਰਨੇ ਆ। ਅਤੇ ਦਾਣਾ ਦਾਣਾ ਇੰਨਾ ਸੋਹਣਾ ਬਣਿਆ, ਕੀ ਕਹਿਣ ਦੀ ਗੱਲ, ਅਤੇ ਇੰਨਾ ਟੇਸਟੀ ਬਣਿਆ ਇਹ, ਕੀ ਕਹਿਣ ਦੀ ਗੱਲ। ਉਹ ਵੀ ਅਗਰ ਤੁਸੀਂ ਟਰਾਈ ਕਰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਅਨਸਬਸਕ੍ਰਾਈਬ ਨਾ ਕਰਿਆ ਕਰੋ, ਠੀਕ ਹੈ। ਅਤੇ thank you so ਮੱਚ ਸਾਰਿਆਂ ਦਾ। ਵਾਹਿਗੁਰੂ।